ਸਤਿ ਸ਼੍ਰੀ ਅਕਾਲ ਜੀ, ਮੈਂ ਯੋਗੇਸ਼ ਅਰੋੜਾ PTC news ਦੇ ਡਿਜੀਟਲ ਪਲੇਟਫਾਰਮ ਰਾਹੀਂ ਤੁਹਾਡੇ ਨਾਲ ਇੱਕ ਅਹਿਮ ਖਬਰ ਨੂੰ ਲੈ ਕੇ ਜੁੜਿਆ ਹਾਂ। ਜਿਵੇਂ ਕਿ ਯੁੱਧ ਨਸ਼ੇ ਦੇ ਵਿਰੁੱਧ ਪੂਰੇ Punjab ਦੇ ਵਿੱਚ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ, ਉਸੇ ਦੇ ਤਹਿਤ Hoshiarpur ਦੇ ਵਿੱਚ ਵੀ ਇਹ ਕਾਰਵਾਈ ਸਖਤ ਤਰੀਕੇ ਦੇ ਨਾਲ ਨਜ਼ਰ ਆਈ ਹੈ। ਇੱਕ ਪੀਲਾ ਪੰਜਾ ਚੱਲਿਆ ਹੈ। ਤਸਵੀਰਾਂ ਤੁਹਾਨੂੰ ਲਾਈਵ ਸ਼ੇਅਰ ਕਰਾਂਗੇ Hoshiarpur ਦੇ ਬਹਾਦਰਪੁਰ ਦੇ ਪੰਜ ਪਿਪਲੀ ਚੌਂਕ ਦੀਆਂ, ਜਿੱਥੇ ਮਨਦੀਪ ਸਿੰਘ ਉਰਫ ਮੰਨੂ, ਜੋ ਕਿ ਨਸ਼ਾ ਤਸਕਰ ਸੀ, 9 ਪਰਚੇ ਉਸ ਤੇ ਦਰਜ ਸੀ, ਉਸ ਦੇ ਘਰ ਦੇ ਉੱਤੇ ਪੀਲਾ ਪੰਜਾ ਚੱਲਿਆ ਹੈ। ਤਸਵੀਰਾਂ ਲਾਈਵ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ ਔਰ ਇੱਕ ਵਾਰ ਫਿਰ ਤੋਂ ਯੁੱਧ ਨਸ਼ੇ ਦੇ ਵਿਰੁੱਧ ਦੇ ਤਹਿਤ ਜਿਹੜਾ ਹੈ ਉਹ ਇੱਕ ਨਸ਼ਾ ਤਸਕਰ ਦਾ ਘਰ ਢਾਇਆ ਜਾ ਰਿਹਾ ਹੈ। ਤਸਵੀਰਾਂ Hoshiarpur ਤੋਂ ਲਾਈਵ ਤੁਸੀਂ ਦੇਖ ਰਹੇ ਹੋ। ਹਾਲੇ ਤੱਕ ਦੀ ਜਾਣਕਾਰੀ ਹੈ ਕਿ ਸਵੇਰੇ 10 ਵਜੇ ਦਾ ਇਹ ਟਾਈਮ ਰੱਖਿਆ ਗਿਆ ਸੀ ਇਹ ਕਾਰਵਾਈ ਨੂੰ ਅੰਜਾਮ ਦੇਣ ਲਈ ਔਰ ਉਸ ਤੋਂ ਬਾਅਦ ਜਦੋਂ ਇੱਥੇ ਵਿਭਾਗ ਪਹੁੰਚਿਆ, ਉਸ ਤੋਂ ਬਾਅਦ ਪਰਿਵਾਰ ਦੇ ਨਾਲ ਸੰਪਰਕ ਸਾਧਿਆ ਗਿਆ ਕਿ ਉਹਨਾਂ ਦੇ ਕੋਲ ਜੇ ਕੋਈ ਸਟੇ ਆਰਡਰ ਹੈ ਤਾਂ ਉਹ ਦਿਖਾ ਸਕਦੇ ਹਨ, ਪਰ ਉਸ ਤੋਂ ਬਾਅਦ ਜਦੋਂ ਪਰਿਵਾਰ ਕੋ ਅਜਿਹਾ ਕੋਈ ਦਸਤਾਵੇਜ਼ ਨਹੀਂ ਸੀ ਤਾਂ ਉਸ ਤੋਂ ਬਾਅਦ ਪਰਿਵਾਰ ਨੂੰ ਇੱਥੋਂ ਬਾਹਰ ਕਰਕੇ ਵਿਭਾਗ ਵੱਲੋਂ ਮਕਾਨ ਢਾਣ ਦੀ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੀ ਵੱਡੀ ਟੀਮ ਇੱਥੇ ਪਹੁੰਚੀ ਹੋਈ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿ ਕਿਵੇਂ ਇਸ ਘਰ ਦੇ ਉੱਤੇ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ। ਮਨਦੀਪ ਕੁਮਾਰ ਇਲੀਅਸ ਮੰਨੂ ਨਾਮ ਦਾ ਇਹ ਨਸ਼ਾ ਤਸਕਰ ਸੀ, ਜਿਹਦੇ ਘਰ ਦੇ ਉੱਤੇ ਕਾਰਵਾਈ ਹੋਈ ਹੈ। ਸਾਡੇ ਨਾਲ ਐਸਪੀ ਮਨਜੋਤ ਸਿੰਘ ਹਨ, ਉਹਨਾਂ ਨਾਲ ਲਾਈਵ ਗੱਲਬਾਤ ਕਰਾਂਗੇ। ਸਾਡੇ ਸਰ, ਇਸ ਵੇਲੇ ਲਾਈਵ ਸਾਡੇ ਦਰਸ਼ਕ ਤਸਵੀਰਾਂ ਦੇਖ ਰਹੇ ਹਨ, ਯੁੱਧ ਨਸ਼ੇ ਦੇ ਵਿਰੁੱਧ ਇੱਕ ਕਾਰਵਾਈ ਕੀਤੀ ਗਈ ਹੈ, ਇਹਦੇ ਬਾਰੇ ਕੀ ਬਰੀਫਿੰਗ ਹੈ ਸਰ? ਇਹਦੇ ਕਿਸ ਕਿਸ ਨਸ਼ਾ ਤਸਕਰ ਦਾ ਘਰ ਸੀਗਾ ਔਰ ਕਿੰਨੇ ਮਾਮਲੇ ਹਾਲੇ ਤੱਕ ਇੱਥੇ ਦਰਜ?
ਇਹਦੇ ਵਿੱਚ ਇਹ ਜੀ ਜਿਹੜੀ Punjab ਸਰਕਾਰ ਵੱਲੋਂ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ ਲੜੀ ਦੇ ਤਹਿਤ, ਇਹਦਾ ਬਹਾਦਰਪੁਰ ਪੰਜ ਪਿੱਪਲਾ ਮੁਹੱਲੇ ਦਾ ਮਨਦੀਪ ਸਿੰਘ ਏਲੀਅਸ ਮੰਨੂ ਆ। ਇਹਦੇ ਉੱਤੇ ਤਕਰੀਬਨ 9 ਐਨਡੀਪੀਐਸ ਤੇ ਔਰ ਵੱਖ-ਵੱਖ ਮੁਕੱਦਮੇ ਦਰਜ ਆ, ਜਿਹੜਾ ਤਿੰਨਾਂ ਦੇ ਵਿੱਚ ਇਹ ਸਜ਼ਾ ਯਾਫਤਾ ਵੀ ਹੈਗਾ ਤੇ ਕਾਫੀ ਕ੍ਰਿਮੀਨਲ ਨੇਚਰ ਦਾ ਵੀ ਹੈਗਾ ਆ। ਇਹਦੇ ਵਿੱਚ ਜਿਹੜੀ ਕਾਰਪੋਰੇਸ਼ਨ ਵੱਲੋਂ ਟੂ ਲਾਅ ਪ੍ਰੋਸੈਸ ਨੂੰ ਅਡਾਪਟ ਕਰਦੇ ਹੋਏ, ਸੁਪਰੀਮ ਕੋਰਟ ਦੀਆਂ ਗਾਈਡਲਾਈਨਾਂ ਨੂੰ ਪੂਰੇ ਕਰਦੇ ਹੋਏ, ਇਹਨਾਂ ਨੇ ਜਿਹੜਾ ਘਰ ਬਣਾਇਆ, ਇਹਦੇ ਵਿੱਚ ਇਲੀਗਲ ਜਿਹੜੀ ਕੰਸਟਰਕਸ਼ਨ ਵਗੈਰਾ ਕੀਤੀ ਹੋਈ ਆ, ਉਹਦਾ ਇਹਨਾਂ ਨੂੰ ਡੀਸੀ ਸਾਹਿਬ ਨੂੰ ਵਗੈਰਾ ਲੈਟਰ ਲਿਖਿਆ ਸੀ ਤੇ ਡੀਸੀ ਸਾਹਿਬ ਤੋਂ ਸਾਨੂੰ ਚਾਹਿਆ ਕਿ ਪੀਸ ਸਰਵਿਸ ਤੇ ਉੱਥੇ ਲਾਅ ਐਂਡ ਆਰਡਰ the problem ਰੱਖਦੇ ਆ। ਇਸੇ ਲੜੀ ਤਹਿਤ ਸਾਡੇ ਜਿਹੜੇ ਇਸ ਸੈਸ਼ਨ ਬੰਦੇ ਨੇ ਰੱਖਦੇ ਹੋਏ, ਇਹਦੇ ਵਿੱਚ ਇਹਦਾ ਜਿਹੜਾ ਘਰ ਜਿਹੜੀ ਆ, ਜਿੱਥੇ ਤੱਕ ਸਾਡੀ ਗਈ ਹੈਗੀ ਆ, ਉਹਦੇ ਚ ਅਸੀਂ ਇਹਦਾ ਤੇ ਡਿਮੋਲਿਸ਼ ਕਰ ਰਹੇ ਆ। ਤੁਸੀਂ ਦੇਖਿਆ ਹੋਣਾ ਵੀ ਘਰ ਕਾਫੀ ਲੰਬੀ ਹਾਈਟ ਦੇ ਉੱਤੇ ਹੈਗਾ, ਉੱਥੇ ਹਾਈਡਰੋ ਵਗੈਰਾ ਵੀ ਨਹੀਂ ਆ ਸਕਦਾ, ਟਾਈਟ ਗਲੀ ਦੇ ਵਿੱਚ ਆ ਤੇ ਸਾਡੀ ਲੇਬਰ ਲਾ ਕੇ ਵੀ ਇਹਦਾ ਜਿਹੜਾ ਡੈਮੋਲੀਸ਼ਨ ਕੀਤੀ ਜਾ ਰਹੀ ਹੈ।
ਸਰ, ਅੱਜ ਜਦੋਂ ਸਵੇਰੇ 10 ਵਜੇ ਦਾ ਟਾਈਮ ਰੱਖਿਆ ਗਿਆ ਸੀ ਤਾਂ ਜਦੋਂ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਦੀਆਂ ਟੀਮਾਂ ਇੱਥੇ ਆਈਆਂ ਤੇ ਪਰਿਵਾਰ ਇੱਥੇ ਮੌਜੂਦ ਸੀ, ਉਹਨਾਂ ਨੇ ਕੀ ਗੱਲਬਾਤ?
ਜੀ। ਉਹਦੇ ਵਿੱਚ ਪਰਿਵਾਰ ਨੂੰ ਤਾਂ ਇਹਨਾਂ ਨੇ ਜਿਹੜੇ ਸਾਡੇ ਡਿਊਟੀ ਮੈਜਿਸਟ੍ਰੇਟ ਸਾਹਿਬ ਔਰ ਕਮਿਸ਼ਨਰ, ਅਸਿਸਟੈਂਟ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਸੀਗੇ, ਜਿਨ੍ਹਾਂ ਨੇ ਆਪਣਾ ਪ੍ਰੋਸੈਸ ਅਡਾਪਟ ਕਰਕੇ ਉਹਨਾਂ ਕੋਲ ਪੁੱਛੇ ਵੀ ਤੁਹਾਡੇ ਕੋਲ ਕੋਈ ਹਾਈ ਕੋਰਟ ਜਾਂ ਕੋਈ ਤੁਹਾਡੇ ਕੋਲ ਸਟੇ ਹੈਗਾ ਕਿਸੇ ਵੀ ਕੋਰਟ ਦਾ ਤੇ ਸਾਨੂੰ ਜਿਹੜਾ ਦਿੱਤਾ ਜਾਵੇ। ਆਲਰੇਡੀ ਇਹਨਾਂ ਨੂੰ ਉਹਨਾਂ ਨੇ ਨੋਟਿਸ ਵਗੈਰਾ ਦਿੱਤੇ ਹੋਏ ਸੀ, ਜਿਹਦੇ ਤੇ ਕੋਈ ਵੀ ਆਪਣਾ ਪੱਖ ਪੇਸ਼ ਨਹੀਂ ਕਰ ਸਕੇ। ਫਿਰ ਇਹਨਾਂ ਨੂੰ ਪਿਆਰ ਨੂੰ ਸਮਝਾਇਆ ਗਿਆ ਵੀ ਇਹਨਾਂ ਦੇ ਤਰੀਕੇ ਦੇ ਨਾਲ ਅਗਰ ਹੋਰ ਕਾਨੂੰਨੀ ਕਾਰਵਾਈ ਹੋਵੇਗੀ, ਜੋ ਪ੍ਰੋਸੈਸ ਨੂੰ ਲੌਕ ਕਰਦੇ ਹੋਏ ਉਹਦੇ ਤਹਿਤ ਜਿਹੜਾ ਸਾਨੂੰ ਲੇਡੀ ਪੁਲਿਸ ਦੀ ਮਦਦ ਨਾਲ, ਜੋ ਇੱਕ ਲੇਡੀ ਬਿਰਧ ਇਹਨਾਂ ਦੀ ਸ਼ਾਇਦ ਮਾਤਾ ਹੋ ਸਕਦੀ ਆ, ਉਹਨਾਂ ਨੂੰ ਅਸੀਂ ਜਿਹੜਾ ਪਿਆਰ ਦੇ ਨਾਲ ਉਹਨਾਂ ਨੂੰ ਘਰ ਚੋਂ ਬਾਹਰ, ਤਾਂ ਕਿ ਕੋਈ ਵੀ ਜਿਹੜੀ ਆ ਇੰਜਰੀ ਕਿਸੇ ਕਿਸਮ ਦੀ ਨਾ ਆ ਸਕੇ।
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਵੇਲੇ ਐਸਪੀ ਮੇਜਰ ਸਿੰਘ ਸਾਡੇ ਨਾਲ ਸੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਤੁਹਾਡੇ ਨਾਲ ਲਾਈਵ ਸਾਂਝੀ ਕੀਤੀ ਹੈ। ਔਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਤਿੰਨ ਮੰਜ਼ਲੀ ਇਮਾਰਤ ਤੁਸੀਂ ਦੇਖ ਰਹੇ ਹੋ, ਇੱਕ ਬਹੁਤ ਉੱਚੀ ਇਮਾਰਤ ਬਣੀ ਹੋਈ ਹੈ। ਔਰ ਜੇਕਰ ਇਲਾਕੇ ਦੀ ਗੱਲ ਕਰੀਏ ਤਾਂ ਪੂਰਾ ਸੰਘਣਾ ਇਲਾਕਾ ਹੈ। ਉੱਥੇ ਅੱਜ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਯੁੱਧ ਨਸ਼ੇ ਦੇ ਵਿਰੁੱਧ ਦੇ ਤਹਿਤ ਜਿਹੜਾ ਹੈ, ਇੱਕ ਕੰਜਸਟਡ ਏਰੀਆ ਹੋਣ ਦੇ ਕਾਰਨ ਇੱਥੇ ਹੁਣ ਲੇਬਰ ਦੀ ਮਦਦ ਲਈ ਗਈ ਹੈ ਔਰ ਹਥੌੜਿਆਂ ਦੀ ਮਦਦ ਨਾਲ ਇਹ ਇਮਾਰਤ ਜਿਹੜੀ ਹੈ ਉਹ ਢਾਈ ਜਾ ਰਹੀ ਹੈ। ਹਾਲੇ ਤੱਕ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਇਹ ਨਸ਼ਾ ਤਸਕਰ ਸੀਗਾ ਮਨਦੀਪ ਸਿੰਘ ਉਰਫ ਮੰਨੂ, ਉਸ ਤੇ 9 ਐਨਡੀਪੀਐਸ ਦੇ ਮਾਮਲੇ ਦਰਜ ਸੀ ਔਰ ਤਿੰਨ ਦੇ ਵਿੱਚੋਂ ਸਜ਼ਾ ਯਾਫਤਾ ਵੀ ਹੈ। ਔਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹੁਣ ਇਹ ਕਾਰਵਾਈ ਜਿਹੜੀ ਹੈ ਉਸ ਨੂੰ ਅੰਜਾਮ ਦਿੱਤਾ ਗਿਆ ਹੈ। ਸਾਡੇ ਨਾਲ ਇਸ ਵੇਲੇ ਕਾਰਪੋਰੇਸ਼ਨ ਤੋਂ ਵੀ ਤਿਵਾਰੀ ਸਾਹਿਬ ਨੇ, ਉਹਨਾਂ ਨਾਲ ਗੱਲ ਕਰਾਂਗੇ। ਤਿਵਾਰੀ ਸਾਹਿਬ, ਲਗਾਤਾਰ ਯੁੱਧ ਨਸ਼ੇ ਦੇ ਵਿਰੁੱਧ ਨੂੰ ਲੈ ਕੇ ਦੇ ਤਹਿਤ ਜਿਹੜਾ ਹੈ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਅੱਜ Hoshiarpur ਦੇ ਇਸ ਵਿੱਚ ਵੀ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਸਾਡੇ ਦਰਸ਼ਕ ਤੁਹਾਨੂੰ ਲਾਈਵ ਸੁਣ ਰਹੇ ਨੇ। ਇਸ ਤੋਂ ਪਹਿਲਾਂ ਇਹ ਕਿਵੇਂ ਦਾ ਨੋਟਿਸ ਇਹਨਾਂ ਨੂੰ, ਕਿਵੇਂ ਦੀ ਜਾਣਕਾਰੀ ਦਿੱਤੀ ਗਈ ਸੀ ਜਾਂ ਇਹਨਾਂ ਨੂੰ ਸੂਚਿਤ ਕੀਤਾ ਗਿਆ ਸੀ?
ਇਹਨਾਂ ਨੂੰ ਸਾਡੀ ਬਿਲਡਿੰਗ ਬ੍ਰਾਂਚ ਵੱਲੋਂ ਸਾਰੇ ਜਿਹੜੇ ਪ੍ਰੋਸੈਸ ਦੇ ਵਿੱਚ ਨੋਟਿਸਸ ਹੈਗੇ ਆ ਕਿ ਪਹਿਲਾਂ ਇਹਨਾਂ ਨੂੰ ਮੌਕਾ ਦਿੱਤਾ ਕਿ ਆਪਣੇ ਪੱਖ ਦੇ ਵਿੱਚ ਕੋਈ ਕਾਗਜ਼ ਦਿਖਾਉਣਾ ਚਾਹੁੰਦੇ ਆ, ਉਹ ਦਿੱਤਾ। ਫਿਰ ਇਹਨਾਂ ਨੂੰ 15 ਦਿਨ ਦਾ ਅਸੀਂ ਟਾਈਮ ਦਿੱਤਾ ਕਿ ਤੁਸੀਂ ਖੁਦ ਹਟਾ ਲਓ, ਲੇਕਿਨ ਕੁਝ ਵੀ ਨਹੀਂ ਕੀਤਾ। ਫਿਰ ਇਹਨਾਂ ਨੂੰ ਬੁਲਾਇਆ ਦਫ਼ਤਰ ਦੇ ਵਿੱਚ, ਇਹਨਾਂ ਦੀ ਹੀਅਰਿੰਗ ਕੀਤੀ ਗਈ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਫਾਈਨਲੀ 3 ਦਿਨ ਦਾ ਨੋਟਿਸ ਦਿੱਤਾ ਕਿ ਹੁਣ ਅਸੀਂ ਫਾਈਨਲ ਡੈਮੋਲੀਸ਼ਨ ਕਰਾਂਗੇ। ਤੋਂ ਉਹ ਪ੍ਰੋਸੈਸ ਪੂਰਾ ਕਰਕੇ ਫਿਰ ਸਾਰੀ ਪੁਲਿਸ ਹੈਲਪ ਵਗੈਰਾ ਲੈ ਕੇ ਤੇ ਬਿਲਡਿੰਗ ਬਾਈਲਾਜ਼ ਦੇ ਵਿੱਚ ਜਿੰਨੀ ਵਾਇਲੇਸ਼ਨ ਸੀ, ਉਹ ਅਸੀਂ ਰਿਮੂਵ ਕਰਵਾਈ ਅੱਜ।
ਸੋ ਇਹ ਸਨ ਅਸਿਸਟੈਂਟ ਕਮਿਸ਼ਨਰ ਤਿਵਾਰੀ ਸਾਹਿਬ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਦੋ ਵਾਰੀ ਇਹਨਾਂ ਨੂੰ ਬੁਲਾਇਆ ਗਿਆ, ਨੋਟਿਸ ਦਿੱਤੇ ਗਏ ਔਰ ਇਹਨਾਂ ਨੂੰ ਇਹ ਗੱਲ ਕਹੀ ਗਈ, ਜੇਕਰ ਤੁਸੀਂ ਕੋਈ ਵੀ ਪੱਖ ਪੇਸ਼ ਕਰਨਾ ਚਾਹੋ ਤਾਂ ਤੁਹਾਨੂੰ ਮੌਕਾ ਦਿੱਤਾ ਜਾਂਦਾ ਹੈ। ਔਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡੀ ਕਾਰਵਾਈ Hoshiarpur ਦੇ ਬਹਾਦਰਪੁਰ ਚੌਂਕ ਦੇ ਪੰਜ ਪਿਪਲੀ ਚੌਂਕ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਔਰ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਯੁੱਧ ਨਸ਼ੇ ਦੇ ਵਿਰੁੱਧ ਦੇ ਤਹਿਤ ਜਿਹੜਾ ਹੈ Hoshiarpur ਦੇ ਵਿੱਚ ਵੀ ਹੁਣ ਇੱਕ ਨਸ਼ਾ ਤਸਕਰ ਦਾ ਘਰ ਜਿਹੜਾ ਹੈ ਉਹ ਢਾਇਆ ਜਾ ਰਿਹਾ ਹੈ, ਜਿਸ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਵਿਭਾਗ ਨਾਲ ਜਦੋਂ ਗੱਲ ਕੀਤੀ ਹੈ ਤਾਂ ਉਹਨਾਂ ਵੱਲੋਂ ਇਹ ਗੱਲ ਸਿੱਧੇ ਤੌਰ ਤੇ ਦੱਸੀ ਗਈ ਹੈ ਕਿ ਪਹਿਲਾਂ ਇਹਨਾਂ ਨੂੰ ਸੂਚਿਤ ਕੀਤਾ ਗਿਆ ਸੀ, ਆਪਣਾ ਪੱਖ ਰੱਖਣ ਦਾ ਟਾਈਮ ਦਿੱਤਾ ਗਿਆ ਸੀ ਅਤੇ ਜਦੋਂ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਇਹਨਾਂ ਵੱਲੋਂ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੂੰ 3 ਦਿਨ ਦਾ ਨੋਟਿਸ ਦਿੱਤਾ ਗਿਆ ਤੇ ਅੱਜ ਉਹ ਤੀਸਰਾ ਦਿਨ ਹੈ ਜਦੋਂ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਲਾਈਵ ਸ਼ੇਅਰ ਕੀਤੀਆਂ ਹਨ ਕਿ ਜਿੱਥੇ ਕਿ Punjab ਦੇ ਵਿੱਚ ਯੁੱਧ ਨਸ਼ੇ ਦੇ ਵਿਰੁੱਧ ਨੂੰ ਲੈ ਕੇ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਹੈ ਉਹ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ, ਉਹਨਾਂ ਦੇ ਮਕਾਨ ਢਾਏ ਜਾ ਰਹੇ ਹਨ, ਨਜਾਇਜ਼ ਉਸਾਰੀਆਂ ਢਾਈਆਂ ਜਾ ਰਹੀਆਂ ਹਨ। ਉੱਥੇ ਹੀ Hoshiarpur ਦੇ ਵਿੱਚ ਵੀ, ਬਹਾਦਰਪੁਰ ਦੇ ਵਿੱਚ ਪੰਜ ਪਿਪਲੀ ਚੌਂਕ ਦੇ ਵਿੱਚ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੀਆਂ LIVE ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਹਨ। ਕੈਮਰਾ ਪਰਸਨ ਸੁਨੀਲ ਦੇ ਨਾਲ ਯੋਗੇਸ਼ ਕੁਮਾਰ, PTC News.